ਦਰਸ਼ਕੋ, ਅੱਜ ਦੀ ਸੱਚੀ ਘਟਨਾ ਆ ਜਦੋਂ ਇੱਕ ਆਤਮਾ ਆ ਕੇ ਕਹਿੰਦੀ ਹੈ ਕਿ ਉਸ ਦੀ ਮੌਤ ਸਧਾਰਨ ਨਹੀਂ ਹੋਈ, ਉਸ ਦਾ ਕਤਲ ਹੋਇਆ ਆ। ਕੀ ਅਦਾਲਤ ਵੱਲੋਂ ਉਸ ਕਾਤਲ ਨੂੰ ਸਜ਼ਾ ਸੁਣਾਈ ਜਾਂਦੀ ਹੈ? ਇਸ ਵੀਡੀਓ ਦੇ ਵਿੱਚ ਆਪਾਂ ਪੂਰਾ ਜ਼ਿਕਰ ਕਰਾਂਗੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕ ਇਸ ਉੱਤੇ ਕਿੰਤੂ ਪਰੰਤੂ ਕਰਨਗੇ ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਹੋਏਗਾ, ਪਰ ਇਸ ਬਾਰੇ ਬਹੁਤ ਸਾਰੇ ਤੱਥ ਮਿਲਦੇ ਆ ਜਿਨ੍ਹਾਂ ਦਾ ਜ਼ਿਕਰ ਅਸੀਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਦੇਖ ਰਹੇ ਹੋ RD Productions channel ਤੇ ਮੈਂ ਹਾਂ ਦਮਨਪ੍ਰੀਤ ਕੌਰ। ਇਸ ਘਟਨਾ ਦਾ ਜ਼ਿਕਰ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਗੱਲ ਹੈ 1896 ਅਕਤੂਬਰ ਦੀ, ਜਦੋਂ ਜੋਨਾ ਨਾਂ ਦੀ ਲੜਕੀ ਨੂੰ ਇਰਾਮਸ ਨਾਂ ਦੇ ਲੜਕੇ ਨਾਲ ਮੁਹੱਬਤ ਹੋ ਜਾਂਦੀ ਹੈ ਤੇ ਉਹ ਛੇਤੀ ਹੀ ਵਿਆਹ ਕਰਵਾ ਲੈਂਦੇ ਹੈ। ਤੇ ਫਿਰ ਜੋਨਾ ਜਿਹੜੀ ਹੈ ਉਹ ਗਰਭਵਤੀ ਹੁੰਦੀ ਹੈ ਤੇ 23 ਜਨਵਰੀ 1897 ਨੂੰ ਕਹਿੰਦੇ ਆ ਕਿ ਉਹ ਪੌੜੀਆਂ ਤੋਂ ਗਿਰਦੀ ਹੈ, ਜਿਸ ਤੋਂ ਬਾਅਦ ਡਾਕਟਰ ਨੂੰ ਬੁਲਾਇਆ ਜਾਂਦਾ ਹੈ ਉਸ ਦੇ ਘਰ ਵਾਲੇ ਇਰਾਮਸ ਦੁਆਰਾ। ਡਾਕਟਰ ਨੈਪ ਪਾਉਂਦੇ ਹੈ, ਉਸ ਦੀ ਨਬਜ ਨੂੰ ਚੈੱਕ ਕਰਦੇ ਹੈ ਤੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਹੈ। ਇਹ ਸੁਣਦੇ ਹੀ ਉਸ ਦਾ ਪਤੀ ਉੱਚੀ ਉੱਚੀ ਰੋਣ ਲੱਗ ਜਾਂਦਾ ਆ, ਚੀਕ ਚਿਹਾੜਾ ਪੈ ਜਾਂਦਾ ਆ ਤੇ ਉਸ ਨੂੰ ਗਲੇ ਲਗਾ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦਾ। ਗਵਾਂਢੀਆਂ ਨੂੰ ਪਤਾ ਲੱਗਦਾ ਆ, ਉਹ ਆ ਜਾਂਦੇ ਆ ਤੇ ਉਸ ਤੋਂ ਬਾਅਦ ਜੋਨਾ ਦੀ ਮਾਂ ਨੂੰ ਇਹ ਖਬਰ ਦਿੱਤੀ ਜਾਂਦੀ ਹੈ ਕਿ ਉਸ ਦੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਤੇ ਉਹ ਵੀ ਆਉਂਦੀ ਹੈ, ਰੋਣਾ ਕਰਲਾਉਣਾ ਸ਼ੁਰੂ ਹੋ ਜਾਂਦਾ ਹੈ। ਤੇ ਫਿਰ 24 ਜਨਵਰੀ 1897 ਨੂੰ ਜੋਨਾ ਨੂੰ ਦਫਨਾਉਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾਂਦੀ ਹੈ। ਉਸ ਦਾ ਪਤੀ ਉਸ ਨੂੰ ਛੱਡਦਾ ਹੀ ਨਹੀਂ, ਉਸ ਦੇ ਗਲੇ ਲੱਗ ਕੇ ਬਹੁਤ ਉੱਚੀ ਉੱਚੀ ਰੋਂਦਾ ਆ। ਉਸ ਦੇ ਨੇੜੇ ਕਿਸੇ ਨੂੰ ਵੀ ਆਉਣ ਨਹੀਂ ਦਿੱਤਾ ਜਾਂਦਾ। ਉਹ ਉਸ ਦੇ ਕੋਲ ਬੈਠਾ ਲਗਾਤਾਰ ਰੋਈ ਜਾ ਰਿਹਾ ਆ। ਫਿਰ ਉਸ ਨੂੰ ਦਫਨਾ ਦਿੱਤਾ ਜਾਂਦਾ ਆ। ਸਮਾਂ ਲੰਘਦਾ ਆ, ਕਹਿੰਦੇ ਆ ਕਿ 15-20 ਦਿਨ ਜਦੋਂ ਨਿਕਲ ਜਾਂਦੇ ਆ ਤਾਂ ਇੱਕ ਦਿਨ ਕੀ ਹੁੰਦਾ ਆ, ਜੋਨਾ ਦੀ ਮਾਂ ਮੈਰੀ ਜੋ ਹੈ ਉਹ ਲੇਟਣ ਲੱਗਦੇ ਆ ਰਾਤ ਨੂੰ ਆਰਾਮ ਕਰਨ ਦੇ ਲਈ ਤੇ ਅਚਾਨਕ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕਮਰੇ ਦੇ ਵਿੱਚ ਕੋਈ ਹੈ। ਜਦੋਂ ਉਹ ਚਾਰੇ ਪਾਸੇ ਆਪਣੀ ਨਿਗਾਹ ਘੁਮਾਉਂਦੇ ਆ ਤਾਂ ਉਹਨਾਂ ਨੂੰ ਕੁਝ ਵੀ ਨਹੀਂ ਦਿਖਾਈ ਦਿੰਦਾ। ਫਿਰ ਉਹ ਸੌਂ ਜਾਂਦੇ ਆ। ਅਗਲੇ ਦਿਨ ਫਿਰ ਉਹਨਾਂ ਨੂੰ ਐਵੇਂ ਹੀ ਲੱਗਦਾ ਹੈ ਤੇ ਫਿਰ ਜਦੋਂ ਉਹ ਬਾਹਰ ਜਾ ਕੇ ਘਰ ਦੇ ਜੀਆਂ ਨੂੰ ਕਹਿੰਦੇ ਆ ਕਿ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਉਹਨਾਂ ਦੇ ਕਮਰੇ ਦੇ ਵਿੱਚ ਕੋਈ ਹੈ, ਤਾਂ ਘਰ ਦੇ ਕਹਿੰਦੇ ਕਿ ਇਹ ਤੁਹਾਡਾ ਵਹਿਮ ਹੈ, ਕੁਝ ਵੀ ਨਹੀਂ ਹੈ, ਤੁਸੀਂ ਜਾ ਕੇ ਆਰਾਮ ਨਾਲ ਸੌਂ ਜਾਵੋ। ਇਹ ਜਿਹੜਾ ਸਿਲਸਿਲਾ ਹੈ ਕਈ ਦਿਨ ਲਗਾਤਾਰ ਚੱਲਦਾ ਆ। ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਉਹ ਆਪਣਾ ਬਿਸਤਰਾ ਵਿਛਾ ਰਹੇ ਹੁੰਦੇ ਆ ਤਾਂ ਉਹਨਾਂ ਨੂੰ ਮਾਂ ਮਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਉਹ ਵੇਖਦੇ ਆ ਤਾਂ ਉਹਨਾਂ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ।
ਤੇ ਫਿਰ ਜਿਹੜਾ ਹੈ ਉਹ ਲੇਟਣ ਲੱਗਦੇ ਆ, ਤਾਂ ਫਿਰ ਉਹਨਾਂ ਦੇ ਕੰਨੀ ਆਵਾਜ਼ ਪੈਂਦੀ ਹੈ, "ਮਾਂ, ਮਾਂ।" ਤੇ ਜਦੋਂ ਵੇਖਦੇ ਆ ਤਾਂ ਉਹਨਾਂ ਨੂੰ ਇੱਕ ਸਾਇਆ ਜਿਹਾ ਦਿਖਾਈ ਦਿੰਦਾ ਆ। ਉਹ ਪੁੱਛਦੇ ਆ, "ਕੌਣ?" ਤੇ ਉਹ ਕਹਿੰਦੀ ਹੈ, "ਮੈਂ ਤੁਹਾਡੀ ਧੀ ਜੋਨਾ।" ਉਹ ਹੈਰਾਨ ਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਉਹਨਾਂ ਦਾ ਵਹਿਮ ਹੈ, ਤਾਂ ਉਹ ਕੋਈ ਇਸ ਵੱਲ ਬਹੁਤੀ ਤਵੱਜੋ ਨਹੀਂ ਦਿੰਦੇ। ਤਾਂ ਫਿਰ ਉਹ ਲੜਕੀ ਜੋ ਹੁੰਦੀ ਹੈ, ਜੋ ਉਹਨਾਂ ਨੂੰ ਸਾਇਆ ਦਿਖਾਈ ਦਿੰਦਾ ਆ, ਉਹ ਬੋਲਦਾ ਆ ਕਿ ਮੇਰੀ ਮੌਤ ਤੁਹਾਨੂੰ ਕੀ ਲੱਗਦਾ ਆ, ਸਧਾਰਨ ਹੋਈ ਹੈ? ਉਸਦੀ ਮਾਂ ਕਹਿੰਦੀ ਹੈ ਕਿ ਜੋ ਸਾਨੂੰ ਦੱਸਿਆ ਗਿਆ ਸੀਗਾ ਕਿ ਪੌੜੀਆਂ ਦੇ ਉੱਤੋਂ ਤੇਰਾ ਜਿਹੜਾ ਹੈ ਪੈਰ ਤਿਲਕਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਡਾਕਟਰ ਨੂੰ ਬੁਲਾਇਆ ਗਿਆ ਤੇ ਡਾਕਟਰ ਨੇ ਕਿਹਾ ਕਿ ਤੂੰ ਮ੍ਰਿਤਕ ਹੈ। ਉਸਨੇ ਕਿਹਾ, ਨਹੀਂ ਮਾਂ, ਮੇਰੀ ਮੌਤ ਸਧਾਰਨ ਨਹੀਂ, ਮੇਰਾ ਕਤਲ ਹੋਇਆ ਆ। ਉਹ ਕਹਿੰਦੀ ਕਿ ਮਾਂ ਜੋ ਹੁੰਦੀ ਹੈ ਕਿ ਮੈਂ ਕਿਵੇਂ ਯਕੀਨ ਕਰਾਂ ਕਿ ਤੇਰਾ ਕਤਲ ਹੋਇਆ ਆ, ਕਿਉਂਕਿ ਉਹ ਲੱਗ ਤਾਂ ਸਧਾਰਨ ਮੌਤ ਰਹੀ ਹੈ ਤੇ ਉਸਦੇ ਘਰ ਵਾਲੇ ਇਰਾਮਸ ਨੇ ਵੀ ਇਹੀ ਕਿਹਾ ਕਿ ਉਸਦੀ ਮੌਤ ਸਧਾਰਨ ਹੋਈ ਹੈ। ਉਸਨੇ ਕਿਹਾ, ਨਹੀਂ ਮਾਂ, ਮੇਰਾ ਜਿਹੜਾ ਹੈ ਗਲਾ ਦਬਾਇਆ ਗਿਆ, ਉਸ ਤੋਂ ਬਾਅਦ ਜਿਹੜਾ ਆ ਮੇਰੇ ਗਲੇ ਦੀ ਹੱਡੀ ਟੁੱਟੀ, ਮੇਰੀ ਸਾਹ ਨਲੀ ਜਿਹੜੀ ਹੈ ਉਹ ਜਿਹੜੀ ਹੈ ਇੱਕਦਮ ਜਿਹੜੀ ਹੈ ਦੱਬੀ ਗਈ ਤੇ ਉਸ ਤੋਂ ਬਾਅਦ ਮੇਰੀ ਮੌਤ ਹੋਈ ਹੈ। ਉਹਦੀ ਮਾਂ ਕਹਿੰਦੀ, ਮੈਂ ਕਿਵੇਂ ਯਕੀਨ ਕਰਾਂ? ਉਹ ਕਹਿੰਦੀ, ਦੇਖ ਮਾਂ, ਮੇਰੀ ਇੱਕ ਗੱਲ ਬਹੁਤ ਧਿਆਨ ਨਾਲ ਸੁਣ। ਤੂੰ ਮੈਨੂੰ ਜਨਮ ਦਿੱਤਾ, ਤੂੰ ਮੈਨੂੰ ਪਾਲਿਆ, ਕੀ ਮੈਂ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਕਦੇ ਹਾਈ ਨੈਕ ਦੀ ਕਦੇ ਕੋਈ ਗਾਊਨ ਪਾਈ? ਉਸਦੀ ਮਾਂ ਸੋਚਦੀ ਹੈ, ਕਹਿੰਦੀ, ਨਹੀਂ। ਤੇ ਕਹਿੰਦੀ, ਜਿਸ ਦਿਨ ਮੇਰੀ ਮੌਤ ਹੋਈ, ਉਸ ਦਿਨ ਮੈਂ ਕਿਹੜਾ ਗਾਊਨ ਪਾਇਆ ਸੀ? ਮਾਂ ਜਿਹੜੀ ਹੈ ਥੋੜੀ ਦੇਰ ਸੋਚਦੀ ਹੈ ਤਾਂ ਉਹ ਕਹਿੰਦੀ ਹੈ ਕਿ ਹਾਈ ਨੈਕ ਵਾਲਾ। ਕਹਿੰਦੀ, ਉਹ ਮੇਰੇ ਕਿਉਂ ਪਾਇਆ ਗਿਆ? ਫਿਰ ਉਹ ਥੋੜਾ ਸੋਚਦੀ ਹੈ ਤੇ ਉਹ ਫਿਰ ਬੋਲਦੀ ਹੈ, ਜੋ ਸਾਇਆ ਉਹਨੂੰ ਦਿਖਾਈ ਦਿੰਦਾ ਆ, ਕਿ ਮਾਂ ਮੇਰੇ, ਤੈਨੂੰ ਮੈਂ ਪਹਿਲਾਂ ਦੱਸਿਆ ਹੈ ਕਿ ਗਰਦਨ ਦੀ ਹੱਡੀ ਤੋੜੀ ਗਈ ਏ। ਤੇ ਉਹ ਕਹਿੰਦੀ, ਮੈਂ ਕਿਵੇਂ ਯਕੀਨ ਕਰਾਂ? ਜਿਵੇਂ ਅਸੀਂ ਟੀਵੀਆਂ ਦੀਆਂ ਕਹਾਣੀਆਂ ਦੇ ਵਿੱਚ ਵੇਖਦੇ ਆਂ, ਸੁਣਦੇ ਆਂ, ਪੜ੍ਹਦੇ ਆਂ, ਕਹਿੰਦੇ ਕਿ ਉਹਨੇ ਜਿਹੜਾ ਹੈ ਆਪਣੀ ਗਰਦਨ ਨੂੰ 360 ਡਿਗਰੀ ਤੇ ਘੁਮਾ ਲਿਆ। ਤੇ ਉਹ ਕਹਿੰਦੀ, ਦੇਖ ਮਾਂ, ਆ ਮੇਰੀ ਗਰਦਨ ਦੇ ਉੱਤੇ ਤੂੰ ਨਿਸ਼ਾਨ ਦੇਖ ਰਹੀ ਹੈ, ਆ ਦੇਖ ਮੇਰੀ ਹੱਡੀ ਟੁੱਟੀ ਹੋਈ ਹੈ। ਉਸਦੀ ਮਾਂ ਜਿਹੜੀ ਹੈ ਹੈਰਾਨ ਹੁੰਦੀ ਹੈ ਤੇ ਉਹ ਲੜਕੀ ਕਹਿੰਦੀ ਹੈ ਕਿ ਮਾਂ, ਇਸੇ ਕਰਕੇ ਹੀ ਤਾਂ ਮੈਨੂੰ ਹਾਈ ਨੈਕ ਪਾਈ ਗਈ ਸੀ, ਤਾਂ ਜੋ ਮੇਰੇ ਗਰਦਨ ਦੇ ਉੱਤੇ ਜਿਹੜੇ ਨਿਸ਼ਾਨ ਨੇ ਉਹ ਕਿਸੇ ਨੂੰ ਦਿਖਾਈ ਨਾ ਦੇ ਸਕਣ। ਮਾਂ ਬਹੁਤ ਹੈਰਾਨ ਹੁੰਦੀ ਹੈ। ਫਿਰ ਉਹ ਕਹਿੰਦੀ ਹੈ ਕਿ ਤੇਰਾ ਕਤਲ ਕਿਸਨੇ ਕੀਤਾ ਆ, ਤੈਨੂੰ ਪਤਾ ਹੋਊਗਾ। ਉਹ ਕਹਿੰਦੀ ਕਿ ਮੇਰਾ ਜਿਹੜਾ ਘਰ ਵਾਲਾ ਆ, ਉਸਦੇ ਪਹਿਲਾਂ ਦੋ ਵਿਆਹ ਹੋਏ ਸੀ, ਉਸਨੇ ਮੈਨੂੰ ਇਸ ਬਾਰੇ ਨਹੀਂ ਸੀ ਦੱਸਿਆ ਤੇ ਮੈਨੂੰ ਇਹਨਾਂ ਬਾਰੇ ਪਤਾ ਲੱਗ ਗਿਆ ਤੇ ਸਾਡੀ ਅਕਸਰ ਹੀ ਇਸ ਬਾਰੇ ਲੜਾਈ ਹੁੰਦੀ ਸੀ ਤੇ ਉਸ ਦਿਨ ਵੀ ਸਾਡੀ ਦੋਹਾਂ ਦੀ ਇਸੇ ਗੱਲ ਨੂੰ ਲੈ ਕੇ ਲੜਾਈ ਹੋਈ ਤੇ ਉਸਨੇ ਮੇਰਾ ਗਲਾ ਦਬਾ ਦਿੱਤਾ। ਤੇ ਕਹਿੰਦੀ, ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ, ਬਸ ਮੈਂ ਉਹੀ ਜਾਣਦੀ ਹਾਂ ਕਿ ਮੈਂ ਪੌੜੀਆਂ ਦੇ ਹੇਠਾਂ ਡਿੱਗੀ ਪਈ ਸੀ।
ਮਾਂ ਕਹਿੰਦੀ ਹੈ ਕਿ ਵਾਕਈ ਇਹ ਗੱਲ ਹੈ? ਤਾਂ ਉਹ ਆਪਣੀ ਬੇਟੀ ਨੂੰ ਕਹਿੰਦੀ ਹੈ ਕਿ ਦੱਸ, ਇਸ ਗੱਲ ਦੇ ਉੱਤੇ ਕੌਣ ਯਕੀਨ ਕਰੇਗਾ? ਕਿ ਮੈਂ ਕਿਵੇਂ ਸਾਬਤ ਕਰਾਂਗੀ ਕਿ ਉਸਨੇ ਤੇਰਾ ਕਤਲ ਕੀਤਾ ਆ? ਹੁਣ ਤਾਂ ਸਾਰਾ ਕੁਝ ਹੋ ਚੁੱਕਾ ਆ, ਤੇਰੀ ਜਿਹੜੀ ਮ੍ਰਿਤਕ ਦੇਹ ਸੀ ਉਹ ਵੀ ਨਹੀਂ ਸਾਡੇ ਕੋਲ। ਉਹ ਕਹਿੰਦੀ ਹੈ ਕਿ ਮਾਂ, ਤੈਨੂੰ ਮੇਰੇ ਤੇ ਯਕੀਨ ਕਰਨਾ ਪਏਗਾ, ਤੂੰ ਹੈ ਜੋ ਮੈਨੂੰ ਇਨਸਾਫ ਦਵਾ ਸਕਦੀ ਹੈ। ਉਹ ਫਿਰ ਕਹਿੰਦੀ ਹੈ ਆਪਣੀ ਮਾਂ ਨੂੰ ਕਿ ਤੂੰ ਡਾਕਟਰ ਨੈਪ ਦੇ ਕੋਲ ਜਾ, ਕਿਸੇ ਵਕੀਲ ਨੂੰ ਲੈ ਕੇ ਜਾਈਂ ਤੇ ਡਾਕਟਰ ਨੈਪ ਨੂੰ ਪੁੱਛੀਂ ਕਿ ਉਹਨਾਂ ਨੇ ਮੇਰਾ ਸਹੀ ਜਿਹੜਾ ਆ ਮੁਆਇਨਾ ਕੀਤਾ ਸੀਗਾ। ਮਾਂ ਕਹਿੰਦੀ ਹੈ ਠੀਕ ਹੈ। ਉਹ ਸੌਂ ਜਾਂਦੀ ਹੈ। ਅਗਲੀ ਸਵੇਰ ਹੀ ਜਿਹੜਾ ਹੈ ਉਹ ਵਕੀਲ ਦੇ ਕੋਲ ਚਲੀ ਜਾਂਦੀ ਹੈ, ਜੋ ਸਰਕਾਰੀ ਵਕੀਲ ਹੁੰਦੇ ਹੈ, ਕਿਉਂਕਿ ਇਹ ਘਟਨਾ ਜਿਹੜੀ ਹੈ ਇਹ ਵੈਸਟ ਵਰਜੀਨੀਆ ਦੀ ਹੈ, ਜੋ ਕਿ ਯੂਨਾਈਟਿਡ ਸਟੇਟਸ ਦੇ ਵਿੱਚ ਪੈਂਦਾ। ਫਿਰ ਕੀ ਹੁੰਦਾ ਆ, ਜਦੋਂ ਉਹ ਉਸ ਵਕੀਲ ਦੇ ਕੋਲ ਜਾਂਦੀ ਹੈ, ਪਹਿਲਾਂ ਤਾਂ ਵਕੀਲ ਜਿਹੜਾ ਆ ਹੱਸਦਾ ਆ, ਜਦੋਂ ਉਹ ਦੱਸਦੀ ਹੈ ਕਿ ਮੇਰੀ ਬੇਟੀ ਕੱਲ੍ਹ ਆਈ ਸੀ, ਉਸਨੇ ਮੈਨੂੰ ਇਹ ਸਾਰਾ ਕੁਝ ਦੱਸਿਆ ਕਿ ਉਸਦਾ ਕਤਲ ਹੋਇਆ। ਉਹ ਵਕੀਲ ਉਸਦੀਆਂ ਗੱਲਾਂ ਵੱਲ ਕੋਈ ਬਹੁਤੀ ਤਵੱਜੋ ਨਹੀਂ ਦਿੰਦਾ। ਉਹ ਮਾਂ ਕਹਿੰਦੀ ਹੈ ਕਿ ਤੁਸੀਂ ਇੱਕ ਵਾਰੀ ਮੇਰਾ ਯਕੀਨ ਕਰੋ, ਡਾਕਟਰ ਨੈਪ ਦੇ ਕੋਲ ਇੱਕ ਵਾਰੀ ਮੇਰੇ ਨਾਲ ਚੱਲੋ, ਉਸ ਦੇ ਨਾਲ ਗੱਲਬਾਤ ਕਰੋ, ਤਾਂ ਤੁਹਾਨੂੰ ਫਿਰ ਯਕੀਨ ਹੋ ਜਾਏਗਾ। ਉਹ ਜਿਹੜਾ ਵਕੀਲ ਹੈ ਛੇਤੀ ਨਹੀਂ ਮੰਨਦਾ। ਉਹ ਕਈ ਘੰਟੇ ਜਿਹੜੀ ਹੈ ਉੱਥੇ ਮੈਰੀ ਬੈਠੀ ਰਹਿੰਦੀ ਹੈ। ਅਖੀਰ ਉਹ ਕਹਿੰਦਾ ਹੈ ਕਿ ਚੱਲ, ਮੈਂ ਤੇਰਾ ਦਿਲ ਰੱਖਣ ਲਈ ਚਲੇ ਜਾਣਾ ਡਾਕਟਰ ਨੈਪ ਦੇ ਕੋਲ। ਉਹ ਵਕੀਲ ਤੇ ਮੈਰੀ, ਜੋ ਜੋਨਾ ਦੀ ਮਾਂ ਹੁੰਦੀ ਹੈ, ਚਲੇ ਜਾਂਦੇ ਆ ਡਾਕਟਰ ਨੈਪ ਕੋਲ। ਉਹ ਇਸ ਘਟਨਾ ਬਾਰੇ ਪਹਿਲਾਂ ਕੁਝ ਵੀ ਨਹੀਂ ਦੱਸਦੇ। ਉਹ ਉਸ ਡਾਕਟਰ ਨੂੰ ਕਹਿੰਦੇ ਆ ਕਿ ਇਸ ਤਰੀਕ ਨੂੰ ਜਿਹੜਾ ਹੈ 23 ਜਨਵਰੀ ਨੂੰ ਤੁਹਾਨੂੰ ਇੱਕ ਘਰ ਦੇ ਵਿੱਚ ਸੱਦਿਆ ਗਿਆ ਸੀ, ਇੱਕ ਔਰਤ ਦੀ ਜਿਹੜੀ ਹੈ ਉਦੋਂ ਮੌਤ ਹੁੰਦੀ ਹੈ, ਉਹ ਪ੍ਰੈਗਨੈਂਟ ਹੁੰਦੀ ਹੈ, ਤਾਂ ਉਸ ਦਾ ਤੁਸੀਂ ਮੁਆਇਨਾ ਕੀਤਾ ਸੀ ਤੇ ਡੈਥ ਸਰਟੀਫਿਕੇਟ ਤੇ ਤੁਸੀਂ ਸਾਈਨ ਕੀਤੇ ਸੀਗੇ। ਕੀ ਤੁਸੀਂ ਉਸ ਦਾ ਸਹੀ ਮੁਆਇਨਾ ਕੀਤਾ ਸੀ? ਡਾਕਟਰ ਜਿਹੜਾ ਆ ਫਾਈਲ ਕੱਢ ਕੇ ਲੈ ਕੇ ਆਉਂਦਾ ਹੈ ਤੇ ਦੇਖਦਾ ਆ, ਤਾਂ ਉਹਨਾਂ ਨਾਲ ਹੈਰਾਨੀ ਦੀਆਂ ਨਜ਼ਰਾਂ ਵੱਲ ਵੇਖਦਾ ਹੋਇਆ ਉਹ ਕਹਿੰਦਾ ਹੈ ਕਿ ਮੈਂ ਉਸ ਦਾ ਚੰਗੀ ਤਰ੍ਹਾਂ ਮੁਆਇਨਾ ਨਹੀਂ ਸੀ ਕੀਤਾ, ਕਿਉਂਕਿ ਮੈਂ ਜਿਵੇਂ ਹੀ ਉਸ ਦੀ ਨਬਜ਼ ਚੈੱਕ ਕੀਤੀ ਤਾਂ ਉਸ ਦਾ ਜਿਹੜਾ ਘਰ ਵਾਲਾ ਸੀ ਉਹ ਧਾਹਾਂ ਮਾਰ ਕੇ ਰੋਣ ਲੱਗਾ, ਉੱਚੀ ਉੱਚੀ ਕੁਰਲਾਉਣ ਲੱਗਾ, ਤਾਂ ਮੈਂ ਥੋੜ੍ਹਾ ਇਮੋਸ਼ਨਲ ਹੋ ਗਿਆ, ਕਿਉਂਕਿ ਉਹ ਆਪਣੀ ਪਤਨੀ ਦੇ ਗਲ ਲੱਗ ਕੇ ਬਹੁਤ ਉੱਚੀ ਉੱਚੀ ਰੋ ਰਿਹਾ ਸੀ, ਤੇ ਇਸ ਲਈ ਮੈਂ ਮੁਆਇਨਾ ਨਹੀਂ ਕੀਤਾ। ਮੈਨੂੰ ਲੱਗਿਆ ਕਿ ਇਹ ਇੱਕ ਐਕਸੀਡੈਂਟਲ ਮੌਤ ਹੈਗੀ ਹੈ ਉਸ ਲੜਕੀ ਦਾ, ਜਿਵੇਂ ਮੈਨੂੰ ਦੱਸਿਆ ਗਿਆ ਕਿ ਪੌੜੀਆਂ ਤੋਂ ਪੈਰ ਤਿਲਕਿਆ ਆ, ਇਹ ਸੋਚ ਕੇ ਕਿ ਵਾਕਈ ਇਦਾਂ ਹੋਇਆ ਹੋਏਗਾ, ਮੈਂ ਉਸ ਦਾ ਜਿਹੜਾ ਸਹੀ ਤਰੀਕੇ ਨਾਲ ਮੁਆਇਨਾ ਨਹੀਂ ਕੀਤਾ ਤੇ ਮੈਂ ਉਸ ਦੇ ਡੈਥ ਸਰਟੀਫਿਕੇਟ ਦੇ ਉੱਤੇ ਸਾਈਨ ਕਰ ਦਿੱਤੇ। ਫਿਰ ਜਿਹੜਾ ਹੈ ਉਸ ਡਾਕਟਰ ਨੂੰ ਪੂਰੀ ਘਟਨਾ ਦੱਸੀ ਜਾਂਦੀ ਹੈ ਕਿ ਉਸ ਲੜਕੀ ਵੱਲੋਂ ਇਹ ਕਿਹਾ ਗਿਆ ਹੈ, ਜੋ ਜੋ ਉਸ ਦੀ ਮਾਂ ਨੂੰ ਉਸਨੇ ਦੱਸਿਆ ਉਹੀ ਹੂਬਹੂ ਮਾਂ ਨੇ ਉਸ ਡਾਕਟਰ ਨੂੰ ਬਿਆਨ ਕਰ ਦਿੱਤਾ। ਤਾਂ ਡਾਕਟਰ ਕਹਿੰਦਾ ਹੈ ਕਿ ਵਾਕਈ ਹੀ ਉਸ ਲੜਕੀ ਦੇ ਜਿਹੜਾ ਹੈ ਗਰਦਨ ਦੇ ਉੱਤੇ ਨਿਸ਼ਾਨ ਹੋ ਸਕਦੇ ਆ, ਉਸ ਵੱਲੋਂ ਜਿਹੜਾ ਹੈ ਮੁਆਇਨਾ ਨਹੀਂ ਕੀਤਾ ਗਿਆ, ਉਸ ਦੀ ਹੱਡੀ ਵੀ ਜਿਹੜੀ ਹੈ ਗਰਦਨ ਦੀ ਟੁੱਟੀ ਹੋ ਸਕਦੀ ਹੈ, ਉਸ ਵੱਲੋਂ ਜਿਹੜਾ ਹੈ ਮੁਆਇਨਾ ਨਹੀਂ ਕੀਤਾ ਗਿਆ, ਉਸਨੇ ਤਾਂ ਬਸ ਜਿਹੜਾ ਹੈ ਇਹ ਦਸਤਖਤ ਕਰ ਦਿੱਤੇ ਸੀ। ਇੱਥੇ ਉਸ ਡਾਕਟਰ ਨੇ ਆਪਣੀ ਇਮਾਨਦਾਰੀ ਦਿਖਾਈ।
ਫਿਰ ਵਕੀਲ ਪੁੱਛਦਾ ਹੈ ਕਿ ਹੁਣ ਅਸੀਂ ਜਿਹੜਾ ਹੈ ਇਸ ਮਾਮਲੇ ਨੂੰ ਅਦਾਲਤ ਦੇ ਵਿੱਚ ਲੈ ਕੇ ਜਾਵਾਂਗੇ ਤੇ ਜਿਹੜਾ ਹੈ ਦੁਬਾਰਾ ਲੜਕੀ ਦੀ ਲਾਸ਼ ਨੂੰ ਜਿਹੜਾ ਹੈ ਕੱਢਿਆ ਜਾਏਗਾ ਜਿੱਥੇ ਉਸ ਨੂੰ ਦਫਨਾਇਆ ਗਿਆ ਆ। ਤਾਂ ਡਾਕਟਰ ਕਹਿੰਦਾ ਹੈ ਕਿ ਅਸੀਂ ਇਸ ਤਰ੍ਹਾਂ ਨਹੀਂ ਕੱਢ ਸਕਦੇ, ਸਾਨੂੰ ਅਦਾਲਤ ਜਾਣਾ ਪਏਗਾ। ਪਰ ਉੱਥੇ ਸਵਾਲ ਇਹ ਉੱਠਦਾ ਹੈ ਕਿ ਅਦਾਲਤ ਜਿਹੜਾ ਹੈ ਸਬੂਤ ਮੰਗੇਗੀ ਤੇ ਸਬੂਤ ਜਿਹੜਾ ਹੈ ਕੀ ਕਿਹਾ ਜਾਏਗਾ ਕਿ ਇੱਕ ਜਿਹੜਾ ਹੈ ਮਾਂ ਨੂੰ ਇੱਕ ਕੁੜੀ ਮਿਲਦੀ ਹੈ, ਉਹ ਆ ਕੇ ਕਹਿੰਦੀ ਹੈ ਕਿ ਉਸ ਦੀ ਸਧਾਰਨ ਮੌਤ ਨਹੀਂ ਹੋਈ ਤੇ ਉਸ ਦਾ ਕਤਲ ਹੋਇਆ ਆ। ਤਾਂ ਕਹਿੰਦੇ ਆ ਕਿ ਅਦਾਲਤ ਤਾਂ ਜਿਹੜੇ ਹੈ ਪ੍ਰੂਫ ਮੰਗਦੀ ਹੈ, ਤੱਥ ਮੰਗਦੀ ਹੈਗੀ ਹੈ, ਉਸ ਤੋਂ ਬਿਨਾਂ ਜਿਹੜਾ ਹੈ ਕਿਵੇਂ ਇਹ ਚੀਜ਼ ਸੰਭਵ ਹੋ ਸਕੇਗੀ? ਜਿਹੜਾ ਹੈ ਫਿਰ ਇਹ ਮਾਮਲੇ ਨੂੰ ਅਦਾਲਤ ਦੇ ਵਿੱਚ ਲਿਜਾਇਆ ਜਾਂਦਾ ਹੈ। ਜਿਵੇਂ ਹੀ ਇਹ ਮਾਮਲਾ ਅਦਾਲਤ ਦੇ ਵਿੱਚ ਜਾਂਦਾ ਆ ਤਾਂ ਅਦਾਲਤ ਉੱਥੇ ਕਹਿੰਦੀ ਹੈ ਕਿ ਕੀ ਸਬੂਤ ਹੈ ਕਿ ਉਸ ਦਾ ਕਤਲ ਹੋਇਆ, ਤੁਸੀਂ ਇਹ ਦਾਅਵਾ ਕਿਵੇਂ ਕਰ ਸਕਦੇ ਹੋ? ਤਾਂ ਫਿਰ ਉੱਥੇ ਜਿਹੜਾ ਹੈ ਡਾਕਟਰ ਨੈਪ ਆਪਣੀ ਇਮਾਨਦਾਰੀ ਦਿਖਾਉਂਦੇ ਹੈ। ਤਾਂ ਉਹ ਕਹਿੰਦੇ ਆ ਕਿ ਮੈਂ ਉਸ ਦਾ ਚੰਗੀ ਤਰ੍ਹਾਂ ਮੁਆਇਨਾ ਨਹੀਂ ਸੀ ਕੀਤਾ, ਮੈਨੂੰ ਜੋ ਦੱਸਿਆ ਗਿਆ ਉਹੀ ਜਿਹੜਾ ਹੈ ਮੈਂ ਸਮਝ ਗਿਆ ਤੇ ਉਸ ਤੋਂ ਬਾਅਦ ਮੈਂ ਜਿਹੜਾ ਉਸਦੇ ਡੈਥ ਸਰਟੀਫਿਕੇਟ ਤੇ ਸਾਈਨ ਕਰ ਦਿੱਤੇ, ਮੈਂ ਉਸਦੀ ਬਾਡੀ ਦਾ ਚੰਗੀ ਤਰ੍ਹਾਂ ਮੁਆਇਨਾ ਨਹੀਂ ਕੀਤਾ। ਫਿਰ ਕੀ ਹੈ, ਇਹ ਮਾਮਲਾ ਜਿਹੜਾ ਆ ਉਦੋਂ ਇੱਕ ਜੱਜ ਜਿਹੜਾ ਫੈਸਲਾ ਨਹੀਂ ਸੀ ਸੁਣਾਉਂਦਾ ਕਿਉਂਕਿ 1897 ਦੀ ਗੱਲ ਹੈ। ਫਿਰ ਕੀ ਹੁੰਦਾ ਆ ਕਿ ਇੱਕ ਜਿਊਰੀ ਬੁਲਾਈ ਜਾਂਦੀ ਹੈ। ਜਿਊਰੀ ਕਹਿੰਦੀ ਹੈ ਕਿ ਸਾਨੂੰ ਜਿਹੜੀ ਹੈ ਉਸ ਦੀ ਲਾਸ਼ ਨੂੰ ਕਬਰ ਦੇ ਵਿੱਚੋਂ ਕੱਢਣਾ ਚਾਹੀਦਾ ਆ ਤੇ ਉਸ ਦਾ ਪੋਸਟਮਾਰਟਮ ਜਿਹੜਾ ਆ ਕਰਵਾਉਣਾ ਚਾਹੀਦਾ ਆ। ਉਸ ਨੂੰ ਦਫਨਾਇਆ ਜਾਂਦਾ ਹੈਗਾ ਆ 24 ਜਨਵਰੀ 1897 ਨੂੰ ਤੇ ਉਸ ਦੀ ਲਾਸ਼ ਨੂੰ ਜਿਹੜਾ ਹੈ ਕਬਰ ਦੇ ਵਿੱਚੋਂ ਕੱਢਿਆ ਜਾਂਦਾ ਆ 22 ਫਰਵਰੀ 1897 ਨੂੰ। ਪੂਰੀ ਟੀਮ ਜਾਂਦੀ ਹੈ, ਉਸ ਦੀ ਲਾਸ਼ ਨੂੰ ਕੱਢਿਆ ਜਾਂਦਾ ਆ, ਫਿਰ ਦੁਬਾਰਾ ਉਸ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ। ਤੇ ਹੈਰਾਨੀ ਸਾਰਿਆਂ ਨੂੰ ਉਦੋਂ ਹੁੰਦੀ ਹੈ ਜਦੋਂ 9 ਮਾਰਚ 1897 ਨੂੰ ਇਹ ਰਿਪੋਰਟ ਜਿਹੜੀ ਹੈ ਸਾਹਮਣੇ ਆਉਂਦੀ ਹੈ ਕਿ ਵਾਕਈ ਹੀ ਉਸ ਲੜਕੀ ਦੀ ਜਿਹੜੀ ਹੈ ਗਰਦਨ ਦੀ ਹੱਡੀ ਟੁੱਟੀ ਹੋਈ ਸੀ, ਉਸ ਦੇ ਗਰਦਨ ਦੇ ਉੱਤੇ ਬਹੁਤ ਸਾਰੇ ਨਿਸ਼ਾਨ ਸਨ, ਉਸ ਨੂੰ ਹੋਰ ਵੀ ਬਹੁਤ ਸਾਰੀਆਂ ਸੱਟਾਂ ਲੱਗੀਆਂ ਸਨ, ਉਸ ਦੀ ਮੌਤ ਜਿਹੜੀ ਹੈ ਦਮ ਘੁੱਟਣ ਦੇ ਨਾਲ ਹੋਈ ਹੈ, ਉਸ ਦੀ ਜਿਹੜੀ ਸਾਹ ਨਲੀ ਸੀਗੀ ਉਹ ਵੀ ਜਿਹੜੀ ਹੈ ਪੀਚ ਗਈ ਸੀਗੀ। ਸੋ ਫਿਰ ਕੀ ਹੁੰਦਾ ਆ, ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਮਾਮਲੇ ਲਈ ਅਦਾਲਤ ਕਹਿੰਦੀ ਹੈ ਜਾਂਚ ਕੀਤੀ ਜਾਵੇ। ਜਾਂਚ ਦੇ ਜਿਹੜੇ ਹੈ ਹੁਕਮ ਸੁਣਾ ਦਿੱਤੇ ਜਾਂਦੇ ਆ ਤੇ ਜਦੋਂ ਜਾਂਚ ਕੀਤੀ ਜਾਂਦੀ ਹੈ, ਫਿਰ ਜਦੋਂ ਉਹ ਚੀਜ਼ ਸਾਹਮਣੇ ਆਉਂਦੀ ਹੈ ਤਾਂ ਸਾਰੇ ਹੈਰਾਨ ਹੋ ਜਾਂਦੇ ਆ। ਉਸ ਦਾ ਘਰ ਵਾਲਾ ਇਰਾਮਸ ਕਹਿੰਦਾ ਹੈ ਕਿ ਮੈਂ ਹੀ ਉਸ ਦਾ ਕਤਲ ਕੀਤਾ ਹੈ। ਉਹ ਮੰਨ ਜਾਂਦਾ ਹੈ ਕਿ ਉਸ ਵੱਲੋਂ ਇਸ ਦਾ ਕਤਲ ਕੀਤਾ ਗਿਆ ਆ। ਉਹ ਦੱਸਦਾ ਹੈ ਕਿ ਉਸ ਦੇ ਪਹਿਲਾਂ ਦੋ ਵਿਆਹ ਹੋਏ ਸੀਗੇ, ਇੱਕ ਪਤਨੀ ਨਾਲ ਉਸ ਦਾ ਤਲਾਕ ਹੋ ਗਿਆ ਸੀ, ਪਰ ਜਿਹੜੀ ਉਸ ਦੀ ਦੂਸਰੀ ਪਤਨੀ ਸੀ ਉਹ ਰਹੱਸਮਈ ਤਰੀਕੇ ਦੇ ਨਾਲ ਕਿਤੇ ਗਾਇਬ ਹੋ ਜਾਂਦੀ ਹੈ। ਹੁਣ ਉੱਥੇ ਸਵਾਲ ਇਹ ਉੱਠ ਜਾਂਦਾ ਸੀਗਾ ਕਿ ਹੁਣ ਗਵਾਹੀ ਕੌਣ ਦੇਗਾ, ਸਬੂਤ ਕਿਹੜੇ ਆਉਣਗੇ ਜਿਸ ਤੋਂ ਇਹ ਸਾਬਿਤ ਹੋਏ ਕਿ ਵਾਕਈ ਹੀ ਜਿਹੜਾ ਹੈ ਇਸਨੇ ਇਹ ਕਤਲ ਕੀਤਾ ਹੈ। ਬੇਸ਼ੱਕ ਉਹ ਮੰਨ ਗਿਆ ਸੀਗਾ। ਜਿਹੜੇ ਉਸਦੇ ਵਕੀਲ ਸੀਗੇ ਉਹ ਜਿਹੜੇ ਉਸਦੀ ਮਾਂ ਨੂੰ ਬੁਲਾਉਂਦੇ ਆ ਮਾਂ ਨੂੰ ਕਿਹਾ ਜਾਂਦਾ ਹੈਗਾ ਹੈ ਕਿ ਦੱਸੋ ਕੀ ਘਟਨਾ ਸੀ। ਮਾਂ ਫਿਰ ਉਹੀ ਸਾਰੀ ਕਹਾਣੀ ਜੋ ਵਕੀਲ ਨੂੰ ਦੱਸਦੀ ਹੈ ਤੇ ਡਾਕਟਰ ਨੈਪ ਨੂੰ ਦੱਸਦੀ ਹੈ, ਉਹੀ ਹੂਬਹੂ ਜਿਹੜੀ ਹੈ ਅਦਾਲਤ ਦੇ ਵਿੱਚ ਦੱਸਦੀ ਹੈ। ਜਿਹੜੇ ਉਸਦੀ ਜਿਹੜੀ ਬੇਟੀ ਹੁੰਦੀ ਹੈ ਜੋਨਾ, ਉਸਦੇ ਪਤੀ ਦੇ ਜਿਹੜੇ ਇਰਾਮਸ ਦੇ ਵਕੀਲ ਹੁੰਦੇ ਹੈ, ਉਸਦੀ ਮਾਂ ਨੂੰ ਪਾਗਲ ਘੋਸ਼ਿਤ ਕਰਨ ਦੀ ਕੋਸ਼ਿਸ਼ ਕਰਦੇ ਹੈ। ਉਹ ਕਹਿੰਦੇ ਕਿ ਇਦਾਂ ਕਿਵੇਂ ਹੋ ਸਕਦਾ ਆ, ਇਹ ਜਿਹੜੀ ਹੈ ਮਨੋਵਿਗਿਆਨਿਕ ਤੌਰ ਤੇ ਠੀਕ ਨਹੀਂ ਹੈ। ਪਰ ਉਸਦੀ ਮਾਂ ਕਹਿੰਦੀ ਹੈ ਕਿ ਦੇਖੋ, ਇਸ ਤੋਂ ਪਹਿਲਾਂ ਇੰਨੇ ਦਿਨ ਬੀਤ ਚੁੱਕੇ ਸੀ, ਮੈਂ ਕੋਈ ਅਜਿਹੀ ਹਰਕਤ ਕੀਤੀ ਹੈ ਜਾਂ ਮੇਰੇ ਕੋਈ ਬਿਆਨਾਂ ਦੇ ਵਿੱਚ ਬਦਲਾਵ ਆਇਆ ਹੋਵੇ, ਤੁਸੀਂ ਤਾਂ ਕਹੋ। ਮੇਰੇ ਤਾਂ ਉਹੀ ਬਿਆਨ ਨੇ ਤੇ ਉਸਦੀ ਮੌਤ ਤੋਂ ਬਾਅਦ ਹੀ ਜਿਹੜਾ ਹੈ ਮੈਂ ਇੰਨੇ ਦਿਨ ਕੁਝ ਨਹੀਂ ਕੀਤਾ। ਇੱਕ ਜਦੋਂ ਉਹਨੇ ਆ ਕੇ ਮੈਨੂੰ ਦੱਸਿਆ, ਉਸ ਤੋਂ ਅਗਲੇ ਦਿਨ ਹੀ ਤਾਂ ਮੈਂ ਸਾਰੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਰ ਕੀ ਹੁੰਦਾ ਆ? ਫਿਰ ਜੱਜ ਨੇ ਜਿਹੜਾ ਫੈਸਲਾ ਸੁਣਾਉਣਾ ਹੁੰਦਾ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਹੈ ਕਿ ਇਹ 1897 ਦੀ ਗੱਲ ਆ। ਹੁਣ ਉਸ ਸਮੇਂ ਜਿਹੜਾ ਹੈ ਇਕੱਲਾ ਜੱਜ ਤਾਂ ਫੈਸਲਾ ਨਹੀਂ ਸੀ ਸੁਣਾ ਸਕਦਾ, ਜਿਊਰੀ ਨਾਲ ਮਿਲ ਕੇ ਫੈਸਲਾ ਸੁਣਾਉਂਦੀ ਸੀ। ਹੁਣ ਫਿਰ ਕੀ ਹੁੰਦਾ ਕਿ ਜੱਜ ਕਹਿੰਦਾ ਹੈਗਾ ਕਿ ਕਾਨੂੰਨ ਦੀ ਨਜ਼ਰ ਦੇ ਵਿੱਚ ਤਾਂ ਕੋਈ ਭੂਤ ਪ੍ਰੇਤ ਹੁੰਦਾ ਨਹੀਂ, ਮੈਂ ਇੱਥੇ ਕੋਈ ਭੂਤ ਸ਼ਬਦ ਨਹੀਂ ਲਿਖ ਸਕਦਾ ਕਿ ਉਸ ਵੱਲੋਂ ਇਹ ਘਟਨਾ ਨੂੰ ਜਿਹੜਾ ਦੱਸਿਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਉਸ ਲਾਸ਼ ਨੂੰ ਬਾਹਰ ਕਢਾਇਆ ਗਿਆ, ਫਿਰ ਉਸ ਦਾ ਪੋਸਟਮਾਰਟਮ ਕੀਤਾ ਗਿਆ ਤੇ ਉਸ ਦੇ ਪਤੀ ਵੱਲੋਂ ਵੀ ਜਿਹੜਾ ਹੈ ਆਪਣਾ ਕਸੂਰ ਮੰਨਿਆ ਗਿਆ। ਫਿਰ ਕੀ ਹੁੰਦਾ ਕਿ ਉਸ ਦੀ ਮਾਂ ਦੀਆਂ ਗਵਾਹੀਆਂ ਦੇ ਆਧਾਰ ਤੇ ਤੇ ਡਾਕਟਰ ਨੈਪ ਦੀਆਂ ਗਵਾਹੀਆਂ ਦੇ ਆਧਾਰ ਦੇ ਉੱਤੇ ਜਿਹੜਾ ਹੈ ਜੋਨਾ ਦੇ ਪਤੀ ਇਰਾਮਸ ਨੂੰ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਜੁਲਾਈ 1897 ਨੂੰ। ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਆ। ਫਿਰ ਕੀ ਹੁੰਦਾ, ਜਦੋਂ ਜੇਲ੍ਹ ਦੇ ਵਿੱਚ ਜਾਂਦਾ ਆ ਤਾਂ ਕੈਦੀਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਵੱਲੋਂ ਆਪਣੀ ਘਰਵਾਲੀ ਦਾ ਕਤਲ ਕੀਤਾ ਗਿਆ ਸੀਗਾ। ਕਿਉਂਕਿ ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਉਸ ਦੌਰ ਦੇ ਵਿੱਚ ਟੈਲੀਵਿਜ਼ਨ ਤਾਂ ਹੁੰਦੇ ਨਹੀਂ ਸੀਗੇ। ਉਸ ਸਮੇਂ ਦੀਆਂ ਜਿਹੜੀਆਂ ਅਖਬਾਰਾਂ ਸੀਗੀਆਂ, ਉਹਨਾਂ ਦੇ ਵਿੱਚ ਜਦੋਂ ਉਸ ਨੂੰ ਸਜ਼ਾ ਸੁਣਾਈ ਗਈ, ਅਗਲੇ ਦਿਨ ਜਿਹੜੀ ਅਖਬਾਰ ਦੀ ਸੁਰਖੀ ਬਣੀ ਸੀ, ਉਹ ਇਹ ਬਣੀ ਸੀ ਕਿ ਇੱਕ ਆਤਮਾ ਵੱਲੋਂ ਆਪਣੇ ਕਾਤਿਲ ਬਾਰੇ ਦੱਸਿਆ ਗਿਆ ਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਸਾਰੇ ਬਹੁਤ ਹੈਰਾਨ ਹੁੰਦੇ ਆ ਤੇ ਇਹ ਖਬਰ ਜਿਹੜੀ ਹੈ ਅੱਗ ਵਾਂਗੂ ਪੂਰੇ ਸ਼ਹਿਰ ਦੇ ਵਿੱਚ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਫੈਲ ਜਾਂਦੀ ਹੈ ਕਿ ਇੱਕ ਆਤਮਾ ਵੱਲੋਂ ਜਿਹੜਾ ਹੈ ਆਪਣੇ ਲਈ ਇਨਸਾਫ ਮੰਗਿਆ ਗਿਆ ਸੀ ਤੇ ਉਸ ਨੂੰ ਇਨਸਾਫ ਮਿਲਿਆ ਵੀ। ਜਦੋਂ ਉਸ ਦਾ ਪਤੀ ਜੇਲ੍ਹ ਦੇ ਵਿੱਚ ਜਾਂਦਾ ਆ ਤਾਂ ਕੈਦੀ ਜਿਹੜੇ ਹੈ ਉਹ ਇਹ ਸੋਚਦੇ ਹੈ ਕਿ ਅਸੀਂ ਇਸ ਦਾ ਕਤਲ ਕਰ ਦੇਵਾਂਗੇ ਤਾਂ ਇਸ ਦੀ ਪਤਨੀ ਦੀ ਆਤਮਾ ਨੂੰ ਸ਼ਾਂਤੀ ਮਿਲ ਜਾਏਗੀ। ਪਰ ਉਹਨਾਂ ਵਿੱਚੋਂ ਇੱਕ ਜਿਹੜਾ ਕੈਦੀ ਹੁੰਦਾ ਆ, ਉਹ ਇਸ ਬਾਰੇ ਜਿਹੜਾ ਹੈ ਅਧਿਕਾਰੀਆਂ ਨੂੰ ਸੂਚਿਤ ਕਰ ਦਿੰਦਾ ਹੈ ਕਿ ਕੈਦੀਆਂ ਵੱਲੋਂ ਜਿਹੜਾ ਹੈ ਇਰਾਮਸ ਦਾ ਕਤਲ ਕੀਤਾ ਜਾਣਾ ਅੱਜ ਦੀ ਰਾਤ। ਤੇ ਅਧਿਕਾਰੀ ਜਿਹੜੇ ਹੈ ਉਸ ਦਾ ਸੈੱਲ ਜਿਹੜਾ ਹੈ ਬਦਲ ਦਿੰਦੇ ਹੈ ਤੇ ਜਦੋਂ ਸੈੱਲ ਨੂੰ ਬਦਲਿਆ ਜਾਂਦਾ ਹੈ ਤਾਂ ਕੈਦੀਆਂ ਨੇ ਜਿਹੜਾ ਇੱਕ ਪਲਾਨ ਬਣਾਇਆ ਹੁੰਦਾ ਹੈ, ਉਹ ਫੇਲ ਹੋ ਜਾਂਦਾ ਹੈ ਉਸ ਦੇ ਕਤਲ ਕਰਨ ਦਾ। ਤੇ ਫਿਰ ਜਿਹੜਾ 3 ਸਾਲ ਬਾਅਦ ਉਸ ਦੀ ਇੱਕ ਬਿਮਾਰੀ ਦੇ ਨਾਲ ਮੌਤ ਹੋ ਜਾਂਦੀ ਹੈ।
ਦਰਸ਼ਕੋ, ਇਹ ਘਟਨਾ ਨੂੰ ਜੇਕਰ ਤੁਸੀਂ ਗੂਗਲ ਦੇ ਉੱਤੇ ਸਰਚ ਕਰੋਗੇ ਤਾਂ ਤੁਹਾਨੂੰ ਇਹ ਘਟਨਾ ਦੇ ਸਾਰੇ ਤੱਥ ਨਜ਼ਰ ਆ ਜਾਣਗੇ ਕਿ ਇਹ ਕੋਈ ਮਨਘੜਤ ਨਹੀਂ ਹੈ, ਇਹ ਕਿਸੇ ਵੱਲੋਂ ਬਣਾਈ ਗਈ ਕਹਾਣੀ ਨਹੀਂ ਹੈ। ਵਾਕਈ ਹੀ ਇਹ ਘਟਨਾ ਜਿਹੜੀ ਹੈ ਵਾਪਰੀ ਸੀਗੀ USA America ਦੇ ਵਿੱਚ, ਵੈਸਟ ਵਰਜੀਨੀਆ ਜਿਹੜਾ ਉੱਥੋਂ ਦਾ ਸ਼ਹਿਰ ਹੈਗਾ ਆ, ਉਸ ਦਾ ਇਲਾਕਾ ਸੀਗਾ ਜਿਹੜਾ ਗ੍ਰੀਨ ਬੈਰੀਅਰ ਕਾਉਂਟੀ, ਉੱਥੋਂ ਦੀ ਇਹ ਘਟਨਾ ਹੈਗੀ ਹੈ। ਤੇ ਜਿਸ ਤੋਂ ਬਾਅਦ ਜਿਹੜਾ ਆ ਉਸ ਕਾਤਲ ਨੂੰ ਸਜ਼ਾ ਮਿਲਦੀ ਹੈ ਤੇ ਉਹ ਜੇਲ੍ਹ ਦੇ ਵਿੱਚ ਚਲਾ ਜਾਂਦਾ ਆ। ਦਰਸ਼ਕੋ, ਅਜਿਹੀਆਂ ਹੋਰ ਕਹਾਣੀਆਂ ਦੇਖਣ ਦੇ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।